ਭਗਤ ਜੀ ਉਸ ਘਰਾਣੇ ਵਿੱਚ, ਉਸ ਜਾਤ ਵਿੱਚ ਪੈਦਾ ਹੋਏ ਸੀ, ਜਿਸ ਜਾਤ ਦੇ ਲੋਕ ਜਿਹੜੇ ਉਹ ਚਮੜਾ ਵੱਢਣ ਦਾ, ਕੱਟਣ ਦਾ ਤੇ ਜੁੱਤੀਆਂ ਗੰਢਣ ਦਾ ਕੰਮ ਕਰਦੇ ਸੀ। ਆਪਣੀ ਬਾਣੀ ਵਿੱਚ ਖੁਦ ਲਿਖਦੇ ਆ, ਕਹਿੰਦੇ, ਮੇਰੀ ਜਾਤ ਕੁੱਟ ਬਾਂਢਲਾ ਢੋਰ ਢੁਵੰਤਾ ਨਿਤਹਿ ਬਨਾਰਸੀ ਆਸ ਪਾਸਾ। ਕਹਿੰਦੇ ਮੇਰੀ ਜਾਤ ਦੇ ਲੋਕ ਜਿਹੜੇ ਆ ਨਾ, ਉਹ ਮਰੇ ਹੋਏ ਪਸ਼ੂਆਂ ਨੂੰ ਢੋਂਦੇ ਸੀ, ਉਹਨਾਂ ਦਾ ਚਮੜਾ ਜਿਹੜਾ ਉਹ ਕੱਟਦੇ ਵੱਢਦੇ ਸੀ ਬਨਾਰਸ ਦੇ ਆਸ-ਪਾਸ। ਅਬ ਵਿਪਰ ਪ੍ਰਧਾਨ ਤਿਹ ਕਰੇ ਡੰਡੌਤ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ। ਕਹਿੰਦੇ ਹੁਣ ਵੇਖੋ ਅਚਰਜ ਵਾਲੀ ਗੱਲ ਕਿ ਇੰਨਾ ਨੀਚ ਸਮਝਿਆ ਜਾਂਦਾ ਸੀ ਸਾਨੂੰ, ਸਾਡੀ ਬਰਾਦਰੀ ਨੂੰ। ਕਹਿੰਦੇ ਪਰ ਮੇਰੇ ਤੇ ਮਿਹਰ ਹੋ ਗਈ ਵਾਹਿਗੁਰੂ ਦੀ ਕਿ ਮੈਂ ਉਹਦੇ ਨਾਮ ਵਿੱਚ ਜੁੜ ਗਿਆ, ਉਹਦੇ ਨਾਮ ਦੇ, ਉਹਦੀ ਸ਼ਰਨ ਵਿੱਚ ਚਲਾ ਗਿਆ ਤੇ ਨਾਮ ਦੀ ਬਰਕਤ ਵੇਖੋ ਇੰਨੀ। ਕਹਿੰਦੇ ਅਬ ਵਿਪਰ ਪ੍ਰਧਾਨ ਤਿਹ ਕਰੇ ਡੰਡੌਤ। ਕਹਿੰਦੇ ਜਿਨ੍ਹਾਂ ਸ਼ੂਦਰਾਂ ਨੂੰ ਕੋਈ ਪੁੱਛਦਾ ਨਹੀਂ, ਜਿਨ੍ਹਾਂ ਦੇ ਨੇੜੇ ਲੱਗਣਾ ਕੋਈ ਪਸੰਦ ਨਹੀਂ ਕਰਦਾ ਕਿ ਇਹ ਕਸਾਈ ਆ, ਇਹ ਨੀਵੀਂ ਜਾਤ ਦੇ, ਇਹ ਚਮੜੇ ਦਾ ਕੰਮ ਕਰਦੇ ਆ, ਪਰ ਮੇਰੇ ਤੇ ਰਵਿਦਾਸ ਤੇ ਇੰਨੀ ਬਖਸ਼ਿਸ਼ ਹੋ ਗਈ ਕਿ ਅਬ ਵਿਪਰ ਪ੍ਰਧਾਨ ਤਿਹ ਕਰੇ ਡੰਡੌਤ। ਸਮਾਜ ਵਿੱਚ ਆਪਣੇ ਆਪ ਨੂੰ ਬ੍ਰਾਹਮਣ ਉੱਚੀ ਜਾਤ ਵਾਲਾ ਸਮਝਣ ਵਾਲਾ ਵੀ ਕਹਿੰਦੇ ਹੁਣ ਮੇਰੇ ਚਰਨਾਂ ਤੇ ਆ ਕੇ ਡੰਡੌਤ ਕਰਦਾ ਹੈ। ਇਹ ਹੁੰਦੀ ਨਾਮ ਸਿਮਰਨ ਦੀ ਬਰਕਤ, ਜਿਸ ਵਾਹਿਗੁਰੂ ਦਾ ਨਾਮ ਜਪ ਕੇ ਰਵਿਦਾਸ ਜੀ ਮਹਾਰਾਜ ਦੀ ਅਵਸਥਾ ਇੰਨੀ ਉੱਚੀ ਹੋ ਗਈ ਕਿ ਉਹਨਾਂ ਨੂੰ ਹੁਣ ਵਾਹਿਗੁਰੂ ਤੋਂ ਬਗੈਰ ਕੋਈ ਹੋਰ ਅਨੁਭਵ ਹੀ ਨਹੀਂ ਹੁੰਦਾ।